Rajisthan ਦੇ ਵਿੱਚ ਰਹਿਣ ਵਾਲਾ ਇੱਕ ਬਜ਼ੁਰਗ ਵਿਅਕਤੀ ਆਪਣੇ ਪੁੱਤ ਦੇ ਲਈ ਇੱਕ ਕੁੜੀ ਦੀ ਭਾਲ ਕਰ ਰਿਹਾ ਸੀ। ਇਸ ਲਈ ਉਹ ਕਾਫੀ ਲੋਕਾਂ ਦੇ ਸੰਪਰਕ ਵਿੱਚ ਆਉਂਦਾ ਹੈ, ਉਹਨਾਂ ਨਾਲ ਗੱਲਬਾਤ ਕਰਦਾ ਹੈ ਤੇ ਗੱਲਬਾਤ ਕਰਨ ਦੇ ਦੌਰਾਨ ਜਦੋਂ ਉਸ ਨੂੰ Rajisthan ਦੇ ਵਿੱਚ ਆਪਣੇ ਪੁੱਤ ਦੇ ਲਈ ਕੁੜੀ ਨਹੀਂ ਮਿਲਦੀ ਤਾਂ ਕਿਸੇ ਨੇ ਕਿਹਾ ਕਿ ਤੁਹਾਨੂੰ ਮੱਧ ਪ੍ਰਦੇਸ਼ ਜਾਣਾ ਚਾਹੀਦਾ ਹੈ। ਉੱਥੇ ਭੋਪਾਲ ਦੇ ਵਿੱਚ ਕੁਝ ਲੋਕ ਨੇ ਜੋ ਇਸ ਤਰ੍ਹਾਂ ਦੀ ਹੀ ਇੱਕ ਵੈਬਸਾਈਟ ਚਲਾਉਂਦੇ ਨੇ ਜਿੱਥੇ ਉਹ ਵਿਆਹ ਕਰਵਾਉਂਦੇ ਨੇ। ਜਦੋਂ ਉਹ ਬਜ਼ੁਰਗ ਵਿਅਕਤੀ ਆਪਣੇ ਪੁੱਤ ਨੂੰ ਲੈ ਕੇ ਸਿੱਧਾ ਭੋਪਾਲ ਪਹੁੰਚ ਜਾਂਦਾ ਹੈ, ਉੱਥੇ ਜਾਣ ਤੋਂ ਬਾਅਦ ਅਜਿਹੇ ਵਿਅਕਤੀਆਂ ਨਾਲ ਉਹ ਮੁਲਾਕਾਤ ਕਰਦਾ ਹੈ। ਉਹਨਾਂ ਨੂੰ ਮਿਲਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਆਪਣੇ ਮੁੰਡੇ ਦੇ ਲਈ ਇੱਕ ਲੜਕੀ ਦੀ ਤਲਾਸ਼ ਹੈ ਤੇ ਮੈਂ ਕਾਫੀ ਦੂਰ ਤੋਂ ਘੁੰਮਦੇ ਘੁਮਾਉਂਦੇ ਤੁਹਾਡੇ ਕੋਲ ਪਹੁੰਚਿਆ ਹਾਂ। ਅੱਗੋਂ ਉਹ ਕਹਿੰਦੇ ਨੇ ਕਿ ਪਰੇਸ਼ਾਨ ਕਿਉਂ ਹੁੰਦੇ ਹੋ, ਤੁਹਾਨੂੰ ਕੁਝ ਖਰਚਾ ਕਰਨਾ ਪਵੇਗਾ। ਇਸ ਵਿੱਚ ਘੱਟੋ ਘੱਟ 2 ਲੱਖ ਰੁਪਏ, ਵੱਧ ਤੋਂ ਵੱਧ 5 ਲੱਖ ਰੁਪਏ, ਜਿਵੇਂ ਦੀ ਤੁਹਾਡੀ ਡਿਮਾਂਡ ਹੋਵੇਗੀ ਉਵੇਂ ਦੀ ਹੀ ਤੁਹਾਨੂੰ ਲਾੜੀ ਮਿਲ ਜਾਵੇਗੀ। ਜਿਵੇਂ ਹੀ ਉਸ ਬਜ਼ੁਰਗ ਵਿਅਕਤੀ ਨੇ ਇਹ ਗੱਲ ਸੁਣੀ, ਉਸਨੇ ਕਿਹਾ, ਕੋਈ ਦਿੱਕਤ ਨਹੀਂ, ਵੈਸੇ ਵੀ ਮੇਰੇ ਪੁੱਤ ਦੇ ਵਿਆਹ 'ਚ ਬਹੁਤ ਅੜਚਣ ਆ ਰਹੀਆਂ ਨੇ, ਬਸ ਤੁਸੀਂ ਉਸ ਦਾ ਵਿਆਹ ਕਰਵਾ ਦੇਵੋ। ਉਧਰੋਂ ਜਿਹੜਾ ਵਿਅਕਤੀ ਸੀ ਉਸਨੇ ਅਲੱਗ-ਅਲੱਗ 15 ਤੋਂ 16 ਕੁੜੀ ਦੀਆਂ ਫੋਟੋਆਂ ਦਿਖਾਈਆਂ। ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਵਿੱਚੋਂ ਜੋ ਵੀ ਕੁੜੀ ਪਸੰਦ ਕਰੋਗੇ, ਅਸੀਂ ਤੁਹਾਡੇ ਪੁੱਤ ਦਾ ਵਿਆਹ ਉਸੇ ਨਾਲ ਹੀ ਕਰਵਾ ਦਿਆਂਗੇ। ਜਦੋਂ ਫੋਟੋ ਦੇਖੀ ਜਾਂਦੇ ਨੇ, ਇੱਕ ਤੋਂ ਬਾਅਦ ਇੱਕ ਫੋਟੋ ਉਹ ਮੁੰਡੇ ਅੱਗੇ ਕਰ ਰਿਹਾ ਸੀ। ਦੇਖਦੇ ਹੀ ਦੇਖਦੇ ਇੱਕ ਫੋਟੋ ਤੇ ਉਸ ਦੀ ਨਜ਼ਰ ਰੁਕ ਜਾਂਦੀ ਹੈ। ਉਸ ਤੋਂ ਬਾਅਦ ਉਹ ਬਜ਼ੁਰਗ ਵਿਅਕਤੀ ਯਾਨੀ ਕਿ ਮੁੰਡੇ ਦਾ ਪਿਤਾ ਪੁੱਛਦਾ ਹੈ ਕਿ ਤੈਨੂੰ ਇਹ ਕੁੜੀ ਪਸੰਦ ਆ ਰਹੀ ਹੈ? ਤਾਂ ਮੁੰਡਾ ਕਹਿੰਦਾ ਹੈ ਕਿ ਮੈਨੂੰ ਤਾਂ ਇਹੀ ਕੁੜੀ ਵਧੀਆ ਲੱਗ ਰਹੀ ਹੈ, ਮੈਂ ਤਾਂ ਇਸੇ ਨਾਲ ਹੀ ਵਿਆਹ ਕਰਵਾਉਣਾ ਹੈ, ਤੁਸੀਂ ਇਸ ਬਾਰੇ 'ਚ ਗੱਲ ਕਰ ਲਵੋ। ਜਿਵੇਂ ਉਸ ਲੜਕੀ ਤੇ ਹੱਥ ਰੱਖਿਆ ਜਾਂਦਾ ਹੈ ਤਾਂ ਉਹ ਕਹਿੰਦੇ ਨੇ ਕਿ ਠੀਕ ਹੈ, ਕੋਈ ਵੀ ਦਿੱਕਤ ਨਹੀਂ ਹੈ, ਇਸ ਕੁੜੀ ਦਾ ਨਾਮ ਲਕਸ਼ਮੀ ਹੈ ਤੇ ਲਕਸ਼ਮੀ ਦੇ ਨਾਲ ਵਿਆਹ ਤੁਹਾਡਾ ਹੋ ਜਾਵੇਗਾ। ਜਦੋਂ ਮੁੰਡੇ ਨੇ ਕਿਹਾ ਕਿ ਹੋ ਜਾਵੇਗੀ ਤਾਂ ਉਸ ਤੋਂ ਬਾਅਦ ਉਹ ਵਿਅਕਤੀ ਕਹਿੰਦਾ ਹੈ ਕਿ ਵੈਸੇ ਵੀ ਉਸ ਦੇ ਨਾਲ ਪੂਰੀ ਜ਼ਿੰਦਗੀ ਬਿਤਾਉਣੀ ਹੈ, ਕਿ ਅਸੀਂ ਵਿਆਹ ਤੋਂ ਪਹਿਲਾਂ ਕੁਝ ਮਿੰਟਾਂ ਦੇ ਲਈ ਮੁਲਾਕਾਤ ਨਹੀਂ ਕਰ ਸਕਦੇ? ਤਾਂ ਅੱਗੋਂ ਉਸ ਵਿਅਕਤੀ ਨੇ ਕਿਹਾ ਕਿ ਕੋਈ ਦਿੱਕਤ ਨਹੀਂ, ਕੋਈ ਇਤਰਾਜ਼ ਨਹੀਂ ਹੈ, ਮੈਂ ਤੁਹਾਨੂੰ ਮੁਲਾਕਾਤ ਕਰਵਾ ਦਿੰਦਾ ਹਾਂ। ਜਦੋਂ ਗੱਲ ਮੁਲਾਕਾਤ ਕਰਵਾਉਣ ਦੀ ਆਉਂਦੀ ਹੈ ਤਾਂ ਉਸ ਦੇ ਲਈ ਜਗ੍ਹਾ ਤੇ ਵਕਤ ਨਿਰਧਾਰਤ ਕੀਤਾ ਜਾਂਦਾ ਹੈ। ਆਖਰਕਾਰ ਉਹ ਮੁੰਡੇ ਤੇ ਕੁੜੀ ਇੱਕ ਦੂਜੇ ਦੇ ਸਾਹਮਣੇ ਬੈਠੇ ਹੋਏ ਸੀ। ਮੁੰਡੇ ਦਾ ਪਿਤਾ ਵੀ ਸੀ ਜੋ ਵਿਆਹ ਕਰਵਾਉਣ ਦੇ ਲਈ ਵਿਚੋਲਗਿਰੀ ਕਰ ਰਹੇ ਸੀ, ਉਹ ਵੀ ਲੋਕ ਸਾਹਮਣੇ ਸੀ। ਗੱਲਬਾਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਕੁੜੀ ਨੇ ਆਪਣੀ ਜ਼ਿੰਦਗੀ ਦੇ ਕੁਝ ਪੁਰਾਣੇ ਪੰਨਿਆਂ ਨੂੰ ਫਰੋਲ ਕੇ ਦਿਖਾਇਆ ਤੇ ਅੱਗੋਂ ਮੁੰਡੇ ਨੇ ਵੀ ਆਪਣੀ ਜ਼ਿੰਦਗੀ ਦੇ ਕੁਝ ਪੰਨਿਆਂ ਨੂੰ ਫਰੋਲ ਕੇ ਦਿਖਾਇਆ। ਇਸ ਦੇ ਵਿੱਚ ਹੀ ਮੌਕਾ ਦੇਖਦੇ ਹੀ ਮੁੰਡੇ ਨੇ ਆਪਣੀ ਜੇਬ 'ਚੋਂ ਹੱਥਕੜੀ ਕੱਢਣ ਤੋਂ ਬਾਅਦ ਉਸ ਲਾੜੀ ਨੂੰ ਕਿਹਾ ਕਿ you are under arrest, ਦਰਅਸਲ ਅਸੀਂ Rajisthan ਪੁਲਿਸ ਦੇ ਅਫਸਰ ਹਾਂ ਤੇ ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਦੇ ਲਈ ਆਏ ਹਾਂ। ਜਿਵੇਂ ਹੀ ਗ੍ਰਿਫਤਾਰ ਹੁੰਦੀ ਹੈ ਕੁੜੀ, ਉਸ ਤੋਂ ਬਾਅਦ ਹਲਚਲ ਮਚ ਜਾਂਦੀ ਹੈ। ਜਿਹੜੇ ਉਸ ਦੇ ਆਸ-ਪਾਸ ਖੜੇ ਹੋਏ ਸੀ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਬਜ਼ੁਰਗ ਵਿਅਕਤੀ ਜਿਹੜਾ ਸੀ, ਉਹ ਵੀ ਉਸ ਮੁੰਡੇ ਦਾ ਪਿਓ ਨਹੀਂ ਸੀ, ਬਲਕਿ ਰਾਜਸਥਾਨ ਪੁਲਿਸ ਦਾ ਇੱਕ ਅਫਸਰ ਹੁੰਦਾ ਹੈ। ਆਖਰਕਾਰ ਦੋਵਾਂ ਨੇ ਬੜੀ ਮੁਸ਼ੱਦਦ ਤੋਂ ਬਾਅਦ ਆਸ-ਪਾਸ ਜਿਹੜੇ ਉਹਨਾਂ ਦੇ ਕੁਝ ਵਿਅਕਤੀ ਲੁਕੇ ਹੋਏ ਸੀ, ਪੁਲਿਸ ਅਫਸਰ, ਉਹਨਾਂ ਨੇ ਵੀ ਘੇਰਾਬੰਦੀ ਕੀਤੀ ਤੇ ਲਾੜੀ ਸਮੇਤ ਹੀ ਜਿਹੜੇ ਉਸ ਦੇ ਨਾਲ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਦੀ ਵਜ੍ਹਾ ਇਹ ਸੀ ਕਿ ਜੇਕਰ ਉਸ ਮੁੰਡੇ ਨਾਲ, ਮਤਲਬ ਕਿ ਜਿਹੜਾ ਉਹ ਮੁੰਡਾ ਨਹੀਂ ਸੀ, ਇੱਕ ਪੁਲਿਸ ਅਫਸਰ ਸੀ, ਜੇ ਉਸ ਨਾਲ ਵਿਆਹ ਹੁੰਦਾ ਤਾਂ ਇਹ ਉਸ ਕੁੜੀ ਮਤਲਬ ਕਿ ਲਕਸ਼ਮੀ ਦਾ 26ਵਾਂ ਵਿਆਹ ਹੁੰਦਾ। ਪਹਿਲਾਂ ਉਹ 25 ਵਿਆਹ ਕਰਵਾ ਚੁੱਕੀ ਸੀ। ਅੱਜ ਦੀ ਇਸ ਕਹਾਣੀ ਦੀ ਮਦਦ ਦੇ ਨਾਲ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਲਕਸ਼ਮੀ ਨੇ ਇੰਨੇ ਵਿਆਹ ਕਿਉਂ ਕਰਵਾਏ, ਕੀ ਉਹਨੂੰ ਮਿਲਦਾ ਸੀ ਇਹਨਾਂ ਵਿਆਹਾਂ ਦੇ ਬਦਲੇ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਅੱਜ ਦੀ ਸੱਚੀ ਘਟਨਾ ਅਸੀਂ ਤੁਹਾਨੂੰ ਜੋ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ ਰਾਜਸਥਾਨ ਜ਼ਿਲ੍ਹੇ Sawai Madhopur ਦਾ ਇੱਕ ਥਾਣਾ ਲੱਗਦਾ ਹੈ ਮਨ ਟਾਊਨ। ਦਰਅਸਲ ਗੱਲ ਕਰ ਰਹੇ ਸੀ 3 ਮਈ 2025 ਦੀ ਸਵੇਰ ਦਾ ਵਕਤ ਹੁੰਦਾ ਹੈ। ISH ਦੀ ਕਲੋਨੀ ਦਾ ਨਿਵਾਸੀ ਜਿਸ ਦਾ ਨਾਮ ਹੁੰਦਾ ਹੈ ਵਿਸ਼ਨੂੰ ਸ਼ਰਮਾ, ਪੁੱਤਰ ਬਨਵਾਰੀ ਲਾਲ ਸ਼ਰਮਾ, ਜਿਹੜਾ ਕਿ ਉਹ ਮਾਨ ਥਾਣੇ ਪਹੁੰਚ ਜਾਂਦੇ ਨੇ। ਥਾਣੇ ਦੇ ਵਿੱਚ ਜਾ ਕੇ ਇੱਕ ਸਾਈਡ ਤੇ ਖੜ ਕੇ ਉਹ ਰੋ ਰਿਹਾ ਸੀ। ਕਿਸੇ ਨੇ ਪੁੱਛਿਆ ਕਿ ਤੁਸੀਂ ਸਵੇਰੇ ਸਵੇਰੇ ਇੱਥੇ ਆਏ, ਕੀ ਗੱਲ ਹੈ, ਕਿਉਂ ਰੋ ਰਹੇ ਹੋ? ਤਾਂ ਉਹ ਕਹਿਣ ਲੱਗਦਾ ਹੈ ਕਿ ਸਾਹਿਬ, ਕੁਝ ਦਿਨ ਪਹਿਲਾਂ ਤਾਂ ਮੇਰਾ ਵਿਆਹ ਹੋਇਆ ਸੀ, ਪਤਾ ਨਹੀਂ ਮੇਰੀ ਪਤਨੀ ਕਿੱਥੇ ਚਲੀ ਗਈ ਹੈ। ਮੈਂ ਉਸ ਨੂੰ ਸਾਰੀ ਜਗ੍ਹਾ ਲੱਭਣ ਦੀ ਕੋਸ਼ਿਸ਼ ਕੀਤੀ, ਤੁਸੀਂ ਹੀ ਮੇਰੀ ਮਦਦ ਕਰ ਦਵੋ, ਮੇਰੀ ਪਤਨੀ ਮੈਨੂੰ ਮਿਲ ਨਹੀਂ ਰਹੀ। ਹੁਣ ਉਸ ਵਿਅਕਤੀ ਦੇ ਲਈ ਇਹ ਜਗ੍ਹਾ, ਇਹ ਸ਼ਹਿਰ ਬਿਲਕੁਲ ਅਣਜਾਣ ਹੈ, ਪਤਾ ਨਹੀਂ ਕਿੱਥੇ ਪਰੇਸ਼ਾਨ ਹੋਵੇਗੀ। 2 ਮਈ ਦੀ ਸ਼ਾਮ ਨੂੰ ਅਚਾਨਕ ਲਾਪਤਾ ਹੋ ਗਈ ਸੀ। ਪੁਲਿਸ ਵਾਲਿਆਂ ਨੇ ਪੁੱਛਿਆ ਕਿ ਜੇਕਰ ਉਹ ਲਾਪਤਾ ਹੋ ਗਈ ਹੈ, ਕਿਸੇ ਨੂੰ ਦੱਸ ਕੇ ਗਈ ਹੋਵੇਗੀ, ਕੋਈ ਉਸਦਾ ਰਿਸ਼ਤੇਦਾਰ ਹੋਵੇਗਾ, ਉਸਦੇ ਘਰ ਵਾਲੇ, ਪਰਿਵਾਰ ਵਾਲੇ ਕੋਈ ਤਾਂ ਹੋਣਗੇ। ਤਾਂ ਫਿਰ ਵਿਸ਼ਨੂੰ ਨੇ ਕਿਹਾ ਕਿ ਸਾਹਿਬ, ਉਸਦੇ ਪਰਿਵਾਰ ਦੇ ਵਿੱਚ ਕੋਈ ਵੀ ਨਹੀਂ ਹੈ, ਉਸਦੇ ਘਰ 'ਚ ਕੋਈ ਨਹੀਂ, ਕੋਈ ਵੀ ਮੇਰੇ ਕੋਲ ਉਹਨਾਂ ਦਾ ਸੰਪਰਕ ਨਹੀਂ ਹੈ, ਬਸ ਤੁਸੀਂ ਪਤਾ ਕਰ ਦਵੋ। ਜਦੋਂ ਗੱਲ ਆਉਂਦੀ ਹੈ ਤਾਂ ਪੁਲਿਸ ਵਾਲੇ ਪੁੱਛਦੇ ਨੇ ਕਿ ਠੀਕ ਹੈ, ਤੁਸੀਂ ਇੱਕ ਕੰਪਲੇਂਟ ਲਿਖ ਕੇ ਦੇ ਦੇਵੋ, ਅਸੀਂ ਇਸ ਮਾਮਲੇ ਦੀ ਜਾਂਚ ਪੜਤਾਲ ਕਰਾਂਗੇ, ਜਾਂਚ ਪੜਤਾਲ ਕਰਨ ਤੋਂ ਬਾਅਦ ਦੇਖਾਂਗੇ। ਲੜਕੇ ਤੋਂ ਕੰਪਲੇਂਟ ਲਿਖਾਈ ਜਾਂਦੀ ਹੈ ਤੇ ਉਹ ਕੰਪਲੇਂਟ ਦੇ ਵਿੱਚ ਇੱਕ ਕਹਾਣੀ ਲਿਖਦਾ ਹੈ। ਕਹਾਣੀ ਕੁਝ ਇਸ ਤਰ੍ਹਾਂ ਦੀ ਹੁੰਦੀ ਹੈ। ਉਸ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ ਸੀ, ਨਾਂ ਵਿਸ਼ਨੂੰ ਸ਼ਰਮਾ ਹੁੰਦਾ ਹੈ। ਉਸ ਨੂੰ ਇੱਕ ਲਾੜੀ ਦੀ ਤਲਾਸ਼ ਸੀ ਤੇ ਲਾੜੀ ਦੀ ਤਲਾਸ਼ ਕਰਨ ਦੇ ਲਈ ਉਸਨੇ ਖੰਡਵਾ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਸੁਨੀਤਾ ਦੇ ਸੰਪਰਕ ਵਿੱਚ ਆਉਂਦਾ ਹੈ, ਨਾਲ ਹੀ ਪੱਪੂ ਦੇ ਸੰਪਰਕ ਵਿੱਚ ਆਉਂਦਾ ਹੈ। ਸੁਨੀਤਾ ਤੇ ਪੱਪੂ ਨੂੰ ਕਹਿੰਦਾ ਹੈ ਕਿ ਮੈਨੇ ਵਿਆਹ ਕਰਵਾਉਣਾ ਹੈ, ਮੇਰਾ ਵਿਆਹ ਕਰਵਾ ਦਵੋ। ਉਹ ਕਹਿੰਦੇ ਨੇ ਕਿ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ। ਉਹ ਲਗਭਗ 15 ਤੋਂ 20 ਕੁੜੀਆਂ ਦੀਆਂ ਤਸਵੀਰਾਂ ਦਿਖਾਉਂਦੇ ਨੇ।
15 ਤੋਂ 20 ਕੁੜੀਆਂ ਚੋਂ ਉਸਨੇ ਇੱਕ ਕੁੜੀ ਚੁਣਨੀ ਹੁੰਦੀ ਸੀ ਜਿਹੜੀ ਉਸ ਨੂੰ ਪਸੰਦ ਆ ਰਹੀ ਸੀ। ਉਸ ਨੂੰ ਅਨੁਰਾਧਾ ਨਾਮ ਦੀ ਇੱਕ ਕੁੜੀ ਪਸੰਦ ਆ ਜਾਂਦੀ ਹੈ। ਜਿਵੇਂ ਹੀ ਅਨੁਰਾਧਾ ਨਾਮ ਦੀ ਕੁੜੀ, ਹਾਲਾਂਕਿ ਉਸ ਦਾ ਨਾਮ ਕੁਝ ਹੋਰ ਰੱਖਿਆ ਗਿਆ ਸੀ, ਅਨੁਰਾਧਾ ਉਸ ਨੂੰ ਪਸੰਦ ਆਉਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਕਹਿ ਦਿੰਦਾ ਹੈ ਕਿ ਮੈਂ ਇਸ ਦੇ ਨਾਲ ਵਿਆਹ ਕਰਵਾਉਣਾ ਹੈ। ਇਸ ਦੇ ਨਾਲ ਵਿਆਹ ਕਰਵਾਉਣ ਦੀ ਗੱਲ ਆਉਂਦੀ ਹੈ ਤਾਂ 19 ਅਪ੍ਰੈਲ 2025 ਨੂੰ ਉਹ ਦੋਵੇਂ ਕੋਰਟ ਪਹੁੰਚਦੇ ਨੇ। ਵਿਆਹ ਦਾ ਇੱਕ ਫਾਰਮ ਹੁੰਦਾ ਹੈ, ਉਸ ਤੇ ਦਸਤਖਤ ਕਰਦੇ ਨੇ। ਇਸੇ ਤਰ੍ਹਾਂ ਕੀਤਾ ਗਿਆ ਸੀ ਜਿਵੇਂ ਕਿ ਕੋਰਟ ਮੈਰਿਜ ਹੁੰਦੀ ਹੈ, ਪਰ ਉਹ ਕੋਰਟ ਦੇ ਵਿੱਚ ਨਹੀਂ ਜਾਂਦੇ, ਕੋਈ ਵਕੀਲ ਨਹੀਂ ਹੁੰਦਾ। ਵਕੀਲ ਦੇ ਮਾਧਿਅਮ ਤੋਂ ਹੀ ਬਾਹਰ ਤੋਂ ਬਾਹਰ ਹੀ ਸਾਰੀ ਦੀ ਸਾਰੀ ਰਸਮਾਂ ਹੋ ਜਾਂਦੀਆਂ ਨੇ। ਇਸ ਤੋਂ ਬਾਅਦ 19 ਅਪ੍ਰੈਲ 2025 ਨੂੰ ਵਿਆਹ ਹੋ ਜਾਂਦਾ ਹੈ ਤੇ 20 ਅਪ੍ਰੈਲ 2025 ਨੂੰ ਉਹ ਆਪਣੇ ਘਰ ਪਹੁੰਚ ਜਾਂਦਾ ਹੈ ਆਪਣੀ ਪਤਨੀ ਨੂੰ ਲੈ ਕੇ। ਉਸ ਦੇ ਨਾਲ ਸੁਹਾਗਰਾਤ ਮਨਾਉਂਦਾ ਹੈ। ਉਸ ਦਿਨ ਹੁਣ ਗੱਲਬਾਤ ਕਰਦਾ ਹੈ, ਉਸ ਦੇ ਦੁੱਖ ਸੁੱਖ, ਆਪਣੇ ਦੁੱਖ ਸੁੱਖ ਸਾਰਾ ਕੁਝ ਦੱਸਦਾ ਹੈ। ਪੂਰੀ ਰਾਤ ਇਦਾਂ ਹੀ ਨਿਕਲ ਜਾਂਦੀ ਹੈ। ਗੱਲਬਾਤ ਕਰਦੇ ਕਰਦੇ ਅਗਲਾ ਦਿਨ ਨਿਕਲਦਾ ਹੈ। ਉਸ ਤੋਂ ਬਾਅਦ ਅਗਲੇ ਦਿਨ ਮਹਿਮਾਨ ਵੀ ਆਉਂਦੇ ਨੇ, ਰਿਸ਼ਤੇਦਾਰ ਵੀ ਆਉਂਦੇ ਨੇ, ਮੂੰਹ ਦਿਖਾਏ ਦੀ ਰਸਮ ਹੁੰਦੀ ਹੈ, ਖੁਸ਼ੀਆਂ ਦੇ ਗੀਤ ਗਾਏ ਜਾ ਰਹੇ ਸੀ। ਪਰਿਵਾਰ ਦੇ ਲੋਕ ਖੁਸ਼ ਸੀ ਕਿਉਂਕਿ ਵਿਸ਼ਨੂੰ ਸ਼ਰਮਾ ਦੀ ਕਾਫੀ ਸਾਲਾਂ ਤੋਂ ਮੈਰਿਜ, ਵਿਆਹ ਨਹੀਂ ਹੋ ਰਿਹਾ ਸੀ। ਇਸ ਗੱਲ ਨੂੰ ਲੈ ਕੇ ਉਹ ਪਰੇਸ਼ਾਨ ਸੀ ਤੇ ਉਸ ਦੀ ਇਹ ਖੁਆਇਸ਼ ਪੂਰੀ ਹੋ ਜਾਂਦੀ ਹੈ। ਸਭ ਕੁਝ ਠੀਕ ਚੱਲ ਰਿਹਾ ਸੀ। 20, 21, 22, 23, 24 ਇਸ ਤਰ੍ਹਾਂ ਦੇ ਨਾਲ ਹੀ ਲਗਾਤਾਰ ਦਿਨ ਬੀਤ ਰਹੇ ਸੀ। ਹਾਲਾਂ ਉਹ ਘਰ ਦਾ ਕੋਈ ਵੀ ਕੰਮ ਨਹੀਂ ਕਰ ਰਹੀ ਸੀ, ਪਰ ਮਾਤਾ ਪਿਤਾ ਨੇ ਕਿਹਾ ਕਿ ਕੋਈ ਗੱਲ ਨਹੀਂ ਪੁੱਤ, ਘਰ ਦੀ ਨਵੀਂ ਨਵੀਂ ਬਹੂ ਹੈ, ਇਸ ਲਈ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਹੌਲੀ ਹੌਲੀ ਘਰ ਦੀ ਆਦਤ ਪੈ ਜਾਵੇਗੀ ਤਾਂ ਉਸ ਤੋਂ ਬਾਅਦ ਫਿਰ ਇਹ ਘਰ ਦਾ ਵੀ ਸਾਰਾ ਕੰਮ ਕਰ ਲਵੇਗੀ। ਹਾਲੇ ਤਾਂ ਮੈਂ ਕੰਮ ਕਰ ਲੈਂਦੀ ਹਾਂ। ਜਿਵੇਂ ਮਾਤਾ ਪਹਿਲਾਂ ਕੰਮ ਕਰਦੀ ਸੀ, ਮਾਤਾ ਉੱਦਾਂ ਹੀ ਕੰਮ ਕਰ ਰਹੀ ਸੀ। ਲਾੜੀ ਦਾ ਕੰਮ ਸੀ ਰਾਤ ਨੂੰ ਵਧੀਆ ਜਿਹਾ ਤਿਆਰ ਹੋ ਕੇ ਬੈਠ ਜਾਣਾ, ਲਾੜੇ ਦਾ ਇੰਤਜ਼ਾਰ ਕਰਨਾ, ਉਸ ਦੇ ਨਾਲ ਫਿਰ ਰਾਤਾਂ ਬਿਤਾਉਣੀਆਂ। ਜਦੋਂ ਫਿਰ ਦਿਨ ਨਿਕਲਦਾ ਸੀ, ਇੱਕ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਵਾਰ ਨਹਾਉਣਾ ਧੋਣਾ, ਸਾਫ਼ ਸਫਾਈ ਰੱਖਣਾ ਆਪਣੀ ਸਿਰਫ, ਬਾਕੀ ਘਰ ਦਾ ਕੋਈ ਮਤਲਬ ਨਹੀਂ। ਜਿਸ ਕਮਰੇ ਦੇ ਵਿੱਚ ਰਹਿੰਦੀ ਸੀ ਉਸ ਕਮਰੇ ਦੀ ਸਾਫ਼ ਸਫਾਈ ਰੱਖਣਾ ਤੇ ਆਪਣੇ ਲਾੜੇ ਦਾ ਇੰਤਜ਼ਾਰ ਕਰਦੀ ਸੀ। ਇਦਾਂ ਕਰਦੇ ਕਰਦੇ 2 ਮਈ 2025 ਦੀ ਇਹ ਗੱਲ ਹੈ, ਸ਼ਾਮ ਦਾ ਸਮਾਂ ਸੀ ਜਦੋਂ ਇਹ ਮੁੰਡਾ ਵਿਸ਼ਨੂੰ ਸ਼ਰਮਾ ਆਪਣੇ ਘਰ ਪਹੁੰਚਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਉਸ ਦੀ ਲਾੜੀ ਹੈ ਅਨੁਰਾਧਾ, ਉਹ ਘਰ 'ਚ ਹੀ ਨਹੀਂ। ਉਸਨੇ ਉਸ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਸ ਦੇ ਕੋਲ ਵੀ ਆਪਣਾ ਕੋਈ ਨੰਬਰ ਨਹੀਂ ਸੀ। ਤਾਂ ਹੁਣ ਦੇਖਦਾ ਕੀ ਹੈ ਕਿ ਜਦੋਂ ਸਵੇਰੇ ਘਰ ਤੋਂ ਨਿਕਲਿਆ ਸੀ ਤਾਂ ਉਸ ਦਾ ਖੁਦ ਦਾ ਮੋਬਾਈਲ ਨਹੀਂ ਸੀ, ਮਤਲਬ ਕਿ ਉਸ ਦਾ ਮੋਬਾਈਲ ਗਾਇਬ ਹੋ ਚੁੱਕਿਆ ਸੀ। ਉਦੋਂ ਹੀ ਦੂਸਰੇ ਨੰਬਰ ਤੋਂ ਉਹ ਆਪਣੇ ਨੰਬਰ ਤੇ ਫੋਨ ਕਰਦਾ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦੇ ਲਾੜੀ ਦੇ ਕੋਲ ਉਸ ਦਾ ਮੋਬਾਈਲ ਹੈ। ਉਹ ਫੋਨ ਚੁੱਕਦੀ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਤੁਸੀਂ ਕਿੱਥੇ ਹੋ, ਮੈਂ ਕਦੋਂ ਤੋਂ ਲੱਭ ਰਿਹਾ, ਅਜਿਹੀ ਕੋਈ ਜਗ੍ਹਾ ਨਹੀਂ ਹੈ ਜਿੱਥੇ ਤੈਨੂੰ ਲੱਭਿਆ ਨਹੀਂ। ਅਨੁਰਾਧਾ ਕਹਿੰਦੀ ਹੈ ਕਿ ਮੈਂ ਤਾਂ ਭੱਜ ਗਈ, ਹੁਣ ਮੁੜ ਕੇ ਵਾਪਸ ਨਹੀਂ ਆਵਾਂਗੀ। ਜਦੋਂ ਅਜਿਹੀ ਗੱਲ ਉਸਨੇ ਕਹੀ, ਉਸਨੇ ਕਿਹਾ ਕਿ ਤੂੰ ਮਜ਼ਾਕ ਕਰ ਰਹੀ ਹੈ? ਫਿਰ ਲਾੜੀ ਨੇ ਕਿਹਾ ਕਿ ਮੈਂ ਮਜ਼ਾਕ ਨਹੀਂ ਕਰ ਰਹੀ, ਮੈਂ ਵਾਪਸ ਮੁੜ ਕੇ ਨਹੀਂ ਆਵਾਂਗੀ। ਜੇਕਰ ਸੱਚ ਵਿੱਚ ਹੀ ਤੈਨੂੰ ਕੋਈ ਲਾੜੀ ਚਾਹੀਦੀ ਹੈ ਤਾਂ ਕਿਸੇ ਹੋਰ ਨੂੰ ਲੱਭ ਲੈਣਾ ਤੇ ਇਸ ਬੈੱਡ ਤੇ ਸਵਾਉਣ ਦੇ ਲਈ ਕਿਸੇ ਹੋਰ ਨੂੰ ਲੱਭ ਲੈਣਾ। ਜਦੋਂ ਇਹ ਗੱਲ ਉਸਨੇ ਸੁਣੀ ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਇਹ ਮਜ਼ਾਕ ਕਰ ਰਹੀ ਹੈ, ਸਵੇਰ ਤੱਕ ਆ ਜਾਵੇਗੀ, ਪਰ ਸਵੇਰ ਤੱਕ ਵੀ ਉਹ ਵਾਪਸ ਮੁੜ ਕੇ ਨਹੀਂ ਆਉਂਦੀ। ਘਰ ਦੇ ਵਿੱਚ ਕੁਝ ਸਮਾਨ ਲੱਭਿਆ ਜਾਂਦਾ ਹੈ ਤਾਂ ਲਗਭਗ 40,000 ਗਾਇਬ ਸੀ। ਕੁਝ ਗਹਿਣੇ ਸੀ, ਜਿਵੇਂ ਕਿ ਮੰਗਲ ਸੂਤਰ, ਇੱਕ ਅੰਗੂਠੀ ਹੁੰਦੀ ਹੈ, ਨਾਲ ਹੀ ਪੈਰ ਦੀਆਂ ਝਾਂਜਰਾਂ, ਇਸ ਤਰ੍ਹਾਂ ਦੀਆਂ 5-6 ਚੀਜ਼ਾਂ ਸਨ, ਜਿਸ ਦੀ ਕੀਮਤ ਲਗਭਗ 1 ਲੱਖ ਜਾਂ ਫਿਰ 1.5 ਲੱਖ ਦੇ ਆਸ-ਪਾਸ ਦੱਸੀ ਜਾ ਰਹੀ ਸੀ। ਇੱਕ ਮੋਬਾਈਲ ਸੀ ਜੋ ਵਿਸ਼ਨੂੰ ਦਾ ਸੀ, ਉਹ ਵੀ ਗਾਇਬ ਸੀ। ਤਾਂ 30,000 ਰੁਪਏ ਦੀ ਨਕਦੀ ਗਾਇਬ ਸੀ। ਇਹ ਸਾਰੀ ਕਹਾਣੀ ਜਦੋਂ ਥਾਣੇ ਦੇ ਵਿੱਚ ਜਾ ਕੇ ਸੁਣਾਈ ਜਾਂਦੀ ਹੈ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ FIR ਦਰਜ ਕਰ ਲੈਂਦੀ ਹੈ ਤੇ FIR ਦਰਜ ਕਰਨ ਤੋਂ ਬਾਅਦ ਆਖਰਕਾਰ ਪੁਲਿਸ ਇਸ ਦੇ ਵਿੱਚ ਇੱਕ ਟੀਮ ਤਿਆਰ ਕਰਦੀ ਹੈ ਤੇ ਟੀਮ ਦੇ ਵਿੱਚ ਇੱਕ ASI Mitha Lal Yadav, constable Ramji Lal, Jatinder, ਮਹਿਲਾ ਕਾਂਸਟੇਬਲ ਦੀਪਿਕਾ, ਇਹਨਾਂ ਦੀ ਟੀਮ ਤਿਆਰ ਕੀਤੀ ਜਾਂਦੀ ਹੈ। ਮਨ ਟਾਊਨ ਤੇ ਪੁਲਿਸ ਇਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਲੱਭਣਾ ਹੈ। ਜਿਹੜੇ ਜਿਹੜੇ ਐਡਰੈਸ ਲਿਖਿਆ ਗਿਆ ਸੀ ਉਸ ਲਾੜੀ ਦੇ, ਉਸ ਐਡਰੈਸ ਦੇ ਬਾਰੇ 'ਚ ਪਤਾ ਕਰਦੇ ਨੇ, ਪਰ ਉਹ ਤਾਂ ਐਡਰੈਸ ਫਰਜ਼ੀ ਪਾਏ ਜਾਂਦੇ ਨੇ। ਤਾਂ ਫਿਰ ਉਹਨਾਂ ਪੁਲਿਸ ਵਾਲਿਆਂ ਨੂੰ ਲੱਗਦਾ ਹੈ ਕਿ ਇਹ ਤਾਂ ਕੁੜੀ ਮਿਲਣੀ ਨਹੀਂ ਆਸਾਨੀ ਦੇ ਨਾਲ, ਕਿਉਂਕਿ ਇਹ ਪਹਿਲਾਂ ਤੋਂ ਹੀ ਪੂਰੀ ਪਲੈਨਿੰਗ ਦੇ ਨਾਲ ਹੀ ਸੀ, ਕੋਈ ਐਸੀ ਵੈਸੀ ਲਾੜੀ ਨਹੀਂ ਹੈ, ਮਤਲਬ ਕਿ ਲੁਟੇਰੀ ਲਾੜੀ ਹੈ, ਤਾਂ ਇਸ ਨੇ ਜ਼ਰੂਰ ਪਹਿਲਾਂ ਵੀ ਕਾਂਡ ਕੀਤੇ ਹੋਣਗੇ। ਤਾਂ ਇਸ ਤੋਂ ਬਾਅਦ ਪੁਲਿਸ ਵਾਲੇ ਆਪਣੀ ਜਾਂਚ ਪੜਤਾਲ ਦੇ ਵਿੱਚ ਲੱਗ ਜਾਂਦੇ ਨੇ। ਫਿਰ ਉਹਨਾਂ ਨੇ ਪਲਾਨ ਕੀਤਾ ਕਿ ਇਹਨਾਂ ਪੁਲਿਸ ਵਾਲਿਆਂ ਵਿੱਚੋਂ ਹੀ ਇੱਕ ਪਿਤਾ ਬਣ ਜਾਂਦਾ ਹੈ ਤੇ ਇੱਕ ਕਾਂਸਟੇਬਲ ਨੂੰ ਪੁੱਤ ਬਣਾਇਆ ਜਾਂਦਾ ਹੈ ਤੇ ਉਹ ਕੁਝ ਅਜਿਹੀ ਪਲੈਨਿੰਗ ਕਰਦੇ ਨੇ, ਜਿਵੇਂ ਵਿਸ਼ਨੂੰ ਨੇ ਆਪਣੇ ਲਈ ਲਾੜੀ ਲੱਭੀ ਸੀ ਤਾਂ ਇਦਾਂ ਹੀ ਕਾਂਸਟੇਬਲ ਆਪਣੇ ਲਈ ਲਾੜੀ ਲੱਭਣ ਲੱਗ ਜਾਂਦੇ ਨੇ। ਨਾਲ ਜਿਹੜੇ ਉਹਨਾਂ ਦੇ ਅਫਸਰ ਹੁੰਦੇ ਨੇ, ਉਹ ਪਿਤਾ ਦਾ ਰੂਪ ਧਾਰ ਲੈਂਦੇ ਨੇ, ਭੇਸ ਬਦਲ ਲੈਂਦੇ ਨੇ। ਤਾਂ ਉਹ ਆਸ-ਪਾਸ ਦੇ ਲੋਕਾਂ ਨੂੰ ਪੁੱਛਦੇ ਨੇ, ਤਾਂ ਇਦਾਂ ਹੀ ਰਿਸ਼ਤਿਆਂ ਬਾਰੇ ਪਤਾ ਕਰਦੇ ਕਰਦੇ ਪਹੁੰਚ ਜਾਂਦੇ ਨੇ ਮੱਧ ਪ੍ਰਦੇਸ਼ ਦੇ ਭੋਪਾਲ 'ਚ। ਭੋਪਾਲ 'ਚ ਪਹੁੰਚ ਜਾਂਦੇ ਨੇ ਤੇ ਉੱਥੇ ਜਾਣ ਤੋਂ ਬਾਅਦ ਹੁਣ ਪਤਾ ਲੱਗਦਾ ਹੈ ਅਜਿਹੇ ਕੁਝ ਲੋਕਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਜਿੱਥੇ ਇਦਾਂ ਦੀ ਵਿਆਹ ਵਗੈਰਾ ਕਰਵਾਉਂਦੇ ਨੇ, ਗੱਲਬਾਤ ਕਰਦੇ ਨੇ। ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਨੇ ਕਿ ਸਾਨੂੰ ਆਪਣੇ ਪੁੱਤ ਦੇ ਲਈ ਲਾੜੀ ਚਾਹੀਦੀ ਹੈ। ਤੇ ਜਦੋਂ ਉਹ ਕੋਸ਼ਿਸ਼ ਕਰਦੇ ਨੇ, ਆਖਰਕਾਰ ਉਹ ਹੌਲੀ-ਹੌਲੀ ਕਰਕੇ ਉਸ ਗਰੁੱਪ ਦੇ ਕੋਲ ਪਹੁੰਚ ਜਾਂਦੇ ਨੇ ਜੋ ਆਨਲਾਈਨ ਵੈਬਸਾਈਟ ਚਲਾਇਆ ਕਰਦਾ ਸੀ, ਜੋ ਵਿਆਹ ਕਰਵਾਉਂਦੇ ਸੀ। ਉਹਨਾਂ ਦੇ ਕੋਲ ਜਾਂਦੇ ਨੇ ਤੇ ਕਹਿੰਦੇ ਨੇ ਕਿ ਮੈਨੇ ਆਪਣੇ ਪੁੱਤ ਦਾ ਵਿਆਹ ਕਰਵਾਉਣਾ ਹੈ। ਵਿਆਹ ਦੇ ਲਈ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ। ਲਾੜੇ ਨੇ ਉਹੀ ਲਾੜੀ ਪਸੰਦ ਕਰਨੀ ਸੀ ਜਿਸ ਲੁਟੇਰੀ ਲਾੜੀ ਦੀ ਉਹਨਾਂ ਨੂੰ ਤਲਾਸ਼ ਸੀ।
ਆਖਰਕਾਰ ਲੁਟੇਰੀ ਲਾੜੀ ਤੱਕ ਪਹੁੰਚ ਜਾਂਦੇ ਨੇ। ਜਦੋਂ ਉੱਥੇ ਪਹੁੰਚਦੇ ਨੇ ਤਾਂ ਪਤਾ ਲੱਗਦਾ ਹੈ ਕਿ ਉਸ ਕੁੜੀ ਨੇ ਇਸ ਵਿਸ਼ਨੂੰ ਨੂੰ ਛੱਡ ਕੇ ਜਿੱਥੇ ਘਰ ਤੋਂ ਨਿਕਲੇ ਸੀ, ਭੋਪਾਲ 'ਚ ਵਿਆਹ ਕਰਵਾ ਲਿਆ ਸੀ। ਭੋਪਾਲ ਦੇ ਵਿੱਚ ਹੀ ਰਹਿਣ ਵਾਲਾ ਇੱਕ ਮੁੰਡਾ ਹੁੰਦਾ ਹੈ, ਗੱਬਰ ਉਸ ਦਾ ਨਾਮ ਹੁੰਦਾ ਹੈ। ਗੱਬਰ ਦੀ ਲਾੜੀ ਸੀ। ਪੁਲਿਸ ਨੇ ਉੱਥੇ ਫਿਰ ਰੇਡ ਮਾਰੀ। ਰੇਡ ਮਾਰਨ ਤੋਂ ਬਾਅਦ ਆਖਰਕਾਰ ਉਸ ਕੁੜੀ ਨੂੰ ਉਸ ਜਗ੍ਹਾ ਤੋਂ ਗ੍ਰਿਫਤਾਰ ਕਰਦੇ ਨੇ। ਹਾਲਾਂਕਿ ਉਹ ਪੁਲਿਸ ਨੂੰ ਮਿਲਣ ਦੇ ਲਈ ਵੀ ਆਈ ਸੀ। ਉਸ ਜਗ੍ਹਾ ਦੀ ਉਹ ਤਫਤੀਸ਼ ਕਰਨਾ ਚਾਹੁੰਦੀ ਸੀ ਕਿ ਆਖਰਕਾਰ ਉਹ ਰੁਕੀ ਹੋਈ ਕਿੱਥੇ ਹੈ, ਪਰ ਪਤਾ ਲੱਗਦਾ ਹੈ ਕਿ ਉਹ ਜਿਹੜੇ ਘਰ ਦੇ ਵਿੱਚ ਰੁਕੀ ਹੋਈ ਸੀ, ਉਹ ਉਸ ਦਾ ਨਵਾਂ ਪਤੀ ਸੀ। ਉਸ ਦਾ ਇਸ ਕਹਾਣੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਉਸ ਦਾ ਕਹਿਣਾ ਸੀ ਕਿ ਸਾਹਿਬ, ਮੈਂ ਤਾਂ ਪੈਸੇ ਖਰਚ ਕੀਤੇ ਨੇ, ਮੇਰੇ ਪੈਸੇ ਤਾਂ ਦਵਾ ਦੇਵੋ। ਪਰ ਲਾੜੀ ਤਾਂ ਪੈਸੇ ਲੈ ਕੇ ਨਿਕਲ ਚੁੱਕੀ ਸੀ, ਪਰ ਜਿਹੜਾ ਉਸ ਦਾ ਸਮਾਨ ਸੀ ਉਹ ਬਚ ਗਿਆ। ਮਤਲਬ ਕਿ 6-7 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਲਾੜੀ ਨੂੰ ਇੱਥੋਂ ਨਿਕਲਣ ਦਾ ਮੌਕਾ ਨਹੀਂ ਮਿਲ ਸਕਿਆ। ਹੁਣ ਪੁਲਿਸ ਵਾਲਿਆਂ ਨੂੰ ਉਹਨੂੰ ਗ੍ਰਿਫਤਾਰ ਕਰਕੇ ਉਸ ਨੂੰ ਮਾਧੋਪੁਰ ਦੇ ਥਾਣੇ ਮਾਡਲ ਟਾਊਨ ਲੈ ਕੇ ਆਉਣਾ ਸੀ। ਉਸ ਤੋਂ ਬਾਅਦ ਜਦੋਂ ਪੁੱਛਤਾਛ ਕਰਦੇ ਨੇ ਤਾਂ ਸਾਰੀ ਗੱਲਬਾਤ ਸਾਹਮਣੇ ਆਉਂਦੀ ਹੈ, ਤਾਂ ਪਤਾ ਲੱਗਦਾ ਹੈ ਕਿ ਇਹ ਕੁੜੀ ਜਿਸ ਦਾ ਨਾਮ ਹੈ ਅਨੁਰਾਧਾ, ਇਹ ਨੌਤਨਵਾ ਥਾਣੇ ਅੱਡਾ ਬਾਜ਼ਾਰ ਦੀ ਰਹਿਣ ਵਾਲੀ ਹੁੰਦੀ ਹੈ। ਇਸ ਦਾ ਵਿਆਹ ਹੁੰਦਾ ਹੈ ਸਾਲ 2018 ਚ ਵਿਸ਼ਾਲ ਪਾਸਵਾਨ, ਰੁਦਰਪੁਰ ਸ਼ਿਵਨਾਥ, ਪੁਲਿਸ ਸਟੇਸ਼ਨ ਕੁੱਲੂ, ਜ਼ਿਲ੍ਹਾ ਮਹਿਰਾਜਗੰਜ, ਉੱਤਰ ਪ੍ਰਦੇਸ਼। ਇਹਨਾਂ ਦੋਨਾਂ ਦਾ ਵਿਆਹ ਇਸ ਲਈ ਹੁੰਦਾ ਹੈ ਕਿਉਂਕਿ ਵਿਸ਼ਾਲ ਪਾਸਵਾਨ ਤੇ ਅਨੁਰਾਧਾ ਪਾਸਵਾਨ ਦੋਵੇਂ ਆਪਸ ਦੇ ਵਿੱਚ ਰਿਸ਼ਤੇਦਾਰ ਹੁੰਦੇ ਨੇ। ਜਦੋਂ ਇਹ ਦੋਵੇਂ ਵਿਆਹ ਕਰਦੇ ਨੇ, ਇਹਨਾਂ ਦੇ ਵਿਆਹ ਨੂੰ ਲੈ ਕੇ ਪਰਿਵਾਰ ਵਾਲੇ ਖੁਸ਼ ਨਹੀਂ ਸੀ। ਹਾਲਾਂਕਿ ਵਿਆਹ ਕਰਨ ਤੋਂ ਬਾਅਦ ਰਹਿੰਦੇ ਤਾਂ ਪਿੰਡ ਵਿੱਚ ਹੀ ਨੇ। ਸਾਲ 2021 ਤੱਕ ਦੋਵਾਂ ਇਕੱਠੇ ਰਹਿੰਦੇ ਨੇ, ਇੱਕ ਪੁੱਤ ਤੇ ਧੀ ਜਨਮ ਲੈਂਦੇ ਨੇ। ਪਰ ਜਦੋਂ ਮੌਕਾ ਦੇਖਦੇ ਨੇ, ਸਾਲ 2021 ਚ ਇੱਥੋਂ ਆਪਣਾ ਪਿੰਡ ਛੱਡ ਕੇ ਖਾਣ ਕਮਾਉਣ ਦੇ ਲਈ ਸ਼ਹਿਰ 'ਚ ਚਲੇ ਜਾਂਦੇ ਨੇ। ਇਹ ਪਹੁੰਚ ਜਾਂਦੇ ਨੇ ਮੱਧ ਪ੍ਰਦੇਸ਼ ਦੇ ਭੋਪਾਲ ਨੂੰ। ਇੱਕ ਥਾਣਾ ਲੱਗਦਾ ਹੈ ਛੋਲਾ, ਉਸ ਦੇ ਨਾਲ ਹੀ ਇੱਕ ਪਿੰਡ ਲੱਗਦਾ ਹੈ ਸ਼ਿਵਨਗਰ। ਉੱਥੇ ਰਹਿਣਾ ਦੋਵੇਂ ਸ਼ੁਰੂ ਕਰ ਦਿੰਦੇ ਨੇ, ਪਰ ਪਤੀ ਤੇ ਪਤਨੀ ਦੇ ਵਿੱਚ ਅਕਸਰ ਝਗੜਾ ਰਹਿਣ ਲੱਗਦਾ ਹੈ। ਹਾਲਾਂਕਿ ਇਹਨਾਂ ਦੋਵਾਂ ਦੀ ਕਈ ਸਾਲ ਲੰਘ ਜਾਂਦੇ ਨੇ, ਕਈ ਸਾਲ ਬੀਤ ਜਾਂਦੇ ਨੇ। ਉਸ ਤੋਂ ਬਾਅਦ ਪਤੀ ਪਤਨੀ ਵੀ ਅਲੱਗ-ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ। ਆਖਰਕਾਰ ਇਹ ਔਰਤ ਜਿਸ ਦਾ ਨਾਂ ਅਨੁਰਾਧਾ ਹੁੰਦਾ ਹੈ, ਉਹ ਕੁਝ ਲੋਕਾਂ ਦੇ ਸੰਪਰਕ ਵਿੱਚ ਆਉਂਦੀ ਹੈ। ਰੋਸ਼ਨੀ, ਸੁਨੀਤਾ, ਰਘੁਵੀਰ, ਮਜ਼ਬੂਤ ਸਿੰਘ ਯਾਦਵ, ਗੋਲੂ, ਅਰਜਨ ਸਿੰਘ, ਇਹਨਾਂ ਲੋਕਾਂ ਦੇ ਨਾਲ ਸੰਪਰਕ ਵਿੱਚ ਆਉਂਦੀ ਹੈ। ਸੰਪਰਕ ਵਿੱਚ ਆਉਣ ਤੋਂ ਬਾਅਦ ਇੱਕ ਅਜਿਹੀ ਕਹਾਣੀ ਸ਼ੁਰੂ ਹੁੰਦੀ ਹੈ। ਇਹ ਲੋਕ ਅਜਿਹੇ ਮਜਬੂਰ ਲੋਕਾਂ ਦੇ, ਜੋ ਗਰੀਬ ਹੁੰਦੇ ਸੀ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਸੀ, ਉਹਨਾਂ ਦੇ ਹੀ ਸੰਪਰਕ ਵਿੱਚ ਰਹਿੰਦੇ ਸੀ ਤੇ ਉਹਨਾਂ ਦੇ ਲਈ ਲਾੜੀਆਂ ਪ੍ਰੋਵਾਈਡ ਕਰਵਾਇਆ ਕਰਦੇ ਸੀ। ਉਸ ਦੇ ਲਈ ਇਹਨਾਂ ਨੇ ਇੱਕ ਕੀਮਤ ਤੈਅ ਕੀਤੀ ਹੋਈ ਸੀ। ਉਹ ਕੀਮਤ 1 ਲੱਖ ਵਿੱਚ ਵੀ ਹੋ ਸਕਦੀ ਸੀ, 3 ਵੀ, 4 ਵੀ, 5 ਵੀ, ਜਿਵੇਂ ਜਿਸ ਦਾ ਹੱਥ ਪਿਆ ਕਰਦਾ ਸੀ।
ਇਸ ਹਿਸਾਬ ਦੇ ਨਾਲ ਹੋ ਜਾਇਆ ਕਰਦਾ ਸੀ। ਪਰ ਲਾੜੀ ਦੀ ਇੱਕ ਕੀਮਤ ਤੈਅ ਸੀ ਕਿ ਜਿਸ ਘਰ ਦੇ ਵਿੱਚ ਉਹ ਜਾਵੇਗੀ, ਉਸ ਤੋਂ ਬਾਅਦ ਉਹ ਜਿੰਨੀ ਜਲਦੀ ਉੱਥੋਂ ਨਿਕਲੇਗੀ, ਉਸ ਨੂੰ 50,000 ਰੁਪਏ ਹਰ ਹਾਲ ਦੇ ਵਿੱਚ ਮਿਲ ਹੀ ਜਾਣਗੇ। ਲਾੜੀ ਦੇ 50,000 ਰੁਪਏ ਤੈਅ ਸੀ। ਅਨੁਰਾਧਾ ਇਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਕੁਝ ਹੀ ਮਹੀਨਿਆਂ 'ਚ ਉਸਨੇ ਲਗਭਗ 25 ਮੁੰਡਿਆਂ ਦੇ ਨਾਲ ਵਿਆਹ ਕਰਵਾਇਆ, 25 ਮੁੰਡਿਆਂ ਦੇ ਨਾਲ ਸੁਹਾਗਰਾਤ ਮਨਾਈ। ਕਿਸੇ ਦੇ ਨਾਲ 5 ਦਿਨ, ਕਿਸੇ ਦੇ ਨਾਲ 10 ਦਿਨ, ਕਿਸੇ ਦੇ ਨਾਲ 15 ਦਿਨ। ਜਿਵੇਂ ਹੀ ਉਸ ਨੂੰ ਠੀਕ ਲੱਗਦਾ ਹੈ, ਉਸ ਦੇ ਨਾਲ ਹੀ ਉਹ ਉਵੇਂ ਰਹਿੰਦੀ ਹੈ ਤੇ ਜਿਵੇਂ ਹੀ ਮੌਕਾ ਮਿਲਦਾ ਸੀ, ਮੌਕਾ ਦੇਖ ਕੇ ਉੱਥੋਂ ਭੱਜ ਜਾਂਦੀ ਸੀ। ਕਈ ਘਰ ਅਜਿਹੇ ਸੀ ਜਿਨ੍ਹਾਂ ਨੂੰ ਪਹਿਲਾਂ ਹੀ ਸ਼ੱਕ ਹੋ ਜਾਇਆ ਕਰਦਾ ਸੀ ਕਿ ਇਹ ਇੱਥੋਂ ਭੱਜ ਸਕਦੀ ਹੈ, ਇਸ ਲਈ ਉਸ ਦੀ ਘੇਰਾਬੰਦੀ ਕਰ ਲਈ ਜਾਂਦੀ ਸੀ ਤੇ ਜਦੋਂ ਘੇਰਾਬੰਦੀ ਹੋ ਜਾਇਆ ਕਰਦੀ ਸੀ ਤਾਂ ਲਾੜੀ ਫਸੀ ਹੋਈ ਆਪਣੇ ਆਪ ਨੂੰ ਦੇਖਦੀ ਸੀ। ਉਦੋਂ ਉਹ ਆਪਣੇ ਦੋਸਤਾਂ ਨੂੰ ਫੋਨ ਕਰਦੀ ਸੀ। ਉਸ ਕੋਲ ਨੰਬਰ ਹੁੰਦਾ ਸੀ ਤੇ ਕੀਪੈਡ ਮੋਬਾਈਲ ਹੁੰਦਾ ਸੀ। ਉਹਨਾਂ ਨੂੰ ਫੋਨ ਕਰਕੇ ਕਹਿੰਦੀ ਸੀ, ਮੈਂ ਇੱਥੋਂ ਜਲਦੀ ਨਿਕਲ ਨਹੀਂ ਸਕਦੀ, ਇਸ ਲਈ ਮੈਨੂੰ ਇੱਥੋਂ ਕੱਢੋ। ਜਦੋਂ ਉਹ ਕੱਢਣ ਦੇ ਲਈ ਆਇਆ ਕਰਦੇ ਸੀ, ਜਿਹੜੀ ਰਕਮ ਉਹ ਜਮ੍ਹਾਂ ਕਰਦੇ ਸੀ, ਦਿੰਦੇ ਸੀ, ਕਈ ਵਾਰ ਉਹ ਪੈਸੇ ਉਹਨਾਂ ਨੂੰ ਵਾਪਸ ਕਰਨੇ ਪੈਂਦੇ ਸੀ ਆਪਣੀ ਲਾੜੀ ਨੂੰ ਛੁਡਵਾਉਣ ਦੇ ਲਈ, ਕਿਉਂਕਿ ਉਹਨਾਂ ਨੇ ਨਵੇਂ ਕਸਟਮਰ, ਨਵੇਂ ਵਿਅਕਤੀਆਂ ਨੂੰ ਲੱਭਣਾ ਹੁੰਦਾ ਸੀ, ਉਹਨਾਂ ਨੂੰ ਫਸਾਉਣਾ ਹੁੰਦਾ ਸੀ, ਉਹਨਾਂ ਤੋਂ ਪੈਸੇ ਲੁੱਟਣੇ ਹੁੰਦੇ ਸੀ, ਉਹਨਾਂ ਦੇ ਘਰ ਤੋਂ ਜਵੈਲਰੀ, ਨਕਦੀ ਚੋਰੀ ਕਰਨ ਦੀ ਕੋਸ਼ਿਸ਼ਾਂ ਹੁੰਦੀਆਂ ਸੀ। ਹਾਲਾਂਕਿ ਵਿਸ਼ਨੂੰ ਸ਼ਰਮਾ ਨੇ ਹਿੰਮਤ ਦਿਖਾਈ, ਥਾਣੇ ਜਾਂਦਾ ਹੈ, ਪੁਲਿਸ ਤੱਕ ਪਹੁੰਚਦਾ ਹੈ। ਪੁਲਿਸ ਵਾਲਿਆਂ ਨੇ ਵੀ ਬੜੀ ਹੀ ਇਮਾਨਦਾਰੀ ਦੇ ਨਾਲ ਕੰਮ ਕੀਤਾ। ਆਖਰਕਾਰ ਲਾੜੀ ਫੜੀ ਜਾਂਦੀ ਹੈ ਤਾਂ ਪੂਰੀ ਕਹਾਣੀ ਸਾਹਮਣੇ ਆਉਂਦੀ ਹੈ। ਜੇਕਰ ਉਸ ਵਾਲੇ ਦੇ ਨਾਲ ਉਸ ਦੀ ਮੈਰਿਜ ਹੁੰਦੀ ਹੈ, ਵਿਆਹ ਹੁੰਦਾ ਹੈ, ਤਾਂ ਫਿਰ ਇਹ 25ਵਾਂ ਨਹੀਂ 26ਵਾਂ ਇਹ ਉਸ ਦਾ ਲਾੜਾ ਹੁੰਦਾ, ਪਰ ਉਹ 25 ਵਿਆਹ ਕਰ ਚੁੱਕੀ ਸੀ। ਸੋ ਦੋਸਤੋ, ਇਸ ਪੂਰੀ ਘਟਨਾ ਨੂੰ ਸੁਣਾਉਣ ਦਾ ਮਤਲਬ ਤੁਹਾਨੂੰ ਪਰੇਸ਼ਾਨ ਕਰਨਾ ਬਿਲਕੁਲ ਵੀ ਨਹੀਂ ਹੈ, ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਹੈ, ਤੁਹਾਨੂੰ ਸੁਚੇਤ ਕਰਨਾ ਹੈ, ਤੁਹਾਨੂੰ ਦੱਸਣਾ ਹੈ ਕਿ ਕੋਈ ਵੀ ਵਸਤੂ, ਕੋਈ ਵੀ ਸਮਾਨ, ਕੋਈ ਵੀ ਚੀਜ਼, ਕੋਈ ਵੀ ਇਨਸਾਨ ਜੇਕਰ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇ ਤਾਂ ਸਮਝ ਲਿਓ ਕੁਝ ਨਾ ਕੁਝ ਖੋਟ ਹੈ ਉਸ ਦੇ ਅੰਦਰ। ਇਸ ਲਈ ਉਸ ਦੀ ਪੂਰੀ ਜਾਣਕਾਰੀ ਪ੍ਰਾਪਤ ਜ਼ਰੂਰ ਕਰ ਲਿਓ। ਸੋ ਬਾਕੀ ਦੋਸਤੋ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਸਟੋਰੀ ਦੇ ਨਾਲ, ਇੱਕ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।